ਕਹਿੰਦੇ ਜੀ ਸੰਸਦ ਚੋਣ ਲੱਗ ਪਈ, ਇਸ ਗੱਲ ਦੀ ਵੀ ਹੋ ਰਹੀ ਹੈ। ਸੰਸਦ ਦੇ ਬਾਹਰ ਪੇਪਰ ਲੀਕ, ਸੰਸਦ ਦੇ ਅੰਦਰ ਛੱਤ ਲੀਕ। ਬਿਲਕੁਲ ਜੀ, ਰਾਮ ਮੰਦਰ ਤੋਂ ਬਾਅਦ ਹੁਣ ਸੰਸਦ ਦੀ ਛੱਤ ਵੀ ਚੋਣ ਲੱਗੀ ਹੈ। ਨਰਿੰਦਰ ਮੋਦੀ ਹੋਰਾਂ ਦੇ ਦੋ ਡ੍ਰੀਮ ਪ੍ਰੋਜੈਕਟ ਰਹੇ ਕਿ ਲੋਕ ਸਭਾ ਚੋਣਾਂ ਵੀਹ ਸੌ ਚੌਵੀ ਤੋਂ ਪਹਿਲਾਂ ਪਹਿਲਾਂ ਮੈਂ ਰਾਮ ਮੰਦਰ ਦਾ ਉਦਘਾਟਨ ਕਰ ਦਿਆਂ, ਤਾਂ ਕਿ ਉਹਦੇ ਨਾਲ ਹਿੰਦੂ ਭਾਈਚਾਰੇ ਦੀ ਵੋਟ ਸਿੱਧੀ ਮੇਰੀ ਝੋਲੀ ਆ ਜਾਵੇ, ਮੈਂ ਦਿਖਾ ਦਿਆਂ ਕਿ ਦੇਖੋ। ਤੇ ਦੂਸਰਾ, ਨਵੀਂ ਸੰਸਦ ਬਣਾ ਕੇ ਮੈਂ ਇਤਿਹਾਸ 'ਚ ਆਪਣਾ ਨਾਂ ਦਰਜ ਕਰਾ ਲਿਆ। ਸੋ ਇਹ ਦੋ ਕੰਮ ਠੀਕ ਹੈ, ਕੰਮ ਹੋਏ ਤੇ ਲੋਕਾਂ ਨੇ ਉਹਦਾ ਮੁੱਲ ਵੀ ਕਾਫੀ ਹੱਦ ਤੱਕ ਤਾਰਤਾ, ਸਰਕਾਰ ਤੁਹਾਡੀ ਤੀਸਰੀ ਵਾਰ ਬਣ ਗਈ। ਪਰ ਜਨਾਬ, ਆਹ ਸਮਝ ਨਹੀਂ ਆਉਂਦਾ ਕਿ ਐਡੇ ਵੱਡੇ ਪ੍ਰੋਜੈਕਟ ਹੋਣ, ਵੱਡੀਆਂ ਕੰਪਨੀਆਂ ਨੂੰ ਦਿੱਤੇ ਪ੍ਰੋਜੈਕਟ ਹੋਣ, ਹੈਂ, ਕਰੋੜਾਂ ਦੇ ਵਿੱਚ ਪਾਣੀ ਵਾਂਗ ਪੈਸਾ ਬਹਾਇਆ ਹੋਵੇ ਤੇ ਪਰ ਪਾਣੀ ਤਾਂ ਵੀ ਚੋਈ ਜਾਵੇ। ਅੱਜ ਪਹਿਲੇ ਮੀਂਹ ਨਾਲੇ ਅਯੋਧਿਆ 'ਚ ਰਾਮ ਮੰਦਿਰ ਦੇ ਗਰਭ ਗ੍ਰਹਿ ਤੱਕ 'ਚ ਪਾਣੀ ਭਰਿਆ, ਉਸ ਪਾਣੀ 'ਚ ਖੜ੍ਹ ਕੇ ਪੁਜਾਰੀਆਂ ਨੂੰ ਆਰਤੀ ਕਰਨੀ ਪਈ। ਰਾਮ ਲੱਲਾ ਦੀ ਜਿੱਥੇ ਮੂਰਤੀ ਆ ਉੱਥੇ ਤੱਕ ਪਾਣੀ ਭਰਿਆ। ਉਸ ਦੇ ਬਾਹਰ ਅਯੋਧਿਆ ਦੀ ਰੇਲਵੇ ਸਟੇਸ਼ਨ ਦੀ ਉਹ ਕੰਧ ਜਿੱਥੇ ਪ੍ਰਧਾਨ ਮੰਤਰੀ ਖੁਦ ਉਦਘਾਟਨ ਕਰਨ ਜਾਂਦੇ ਨੇ, ਉਹ ਕੰਧ ਤੱਕ ਡਿੱਗੀ ਪਹਿਲੇ ਮੀਂਹ 'ਚ, ਹੈ ਨਾ। ਏਅਰਪੋਰਟ ਦੇ ਜਿਨ੍ਹਾਂ ਦੇ ਉਦਘਾਟਨ ਕੀਤੇ ਉਹਨਾਂ ਦੇ ਬਾਹਰ ਦੀਆਂ ਪਾਰਕਿੰਗਾਂ ਉੱਡ ਗਈਆਂ। ਪਰ ਰਾਮ ਮੰਦਰ ਤੋਂ ਬਾਅਦ ਹੁਣ ਨਵੀਂ ਸੰਸਦ ਚੋਣ ਲੱਗ ਜਾਵੇ, ਫਿਰ ਸਵਾਲ ਤਾਂ ਹੋਣਗੇ ਜਨਾਬ। ਵੀਡੀਓ ਖੂਬ ਵਾਇਰਲ ਹੋ ਰਹੀ ਹੈ। ਭਾਰਤ ਦੀ ਨਵੀਂ ਸੰਸਦ ਦੇ ਅੰਦਰ ਲੌਬੀ ਦੇ ਵਿੱਚ ਉੱਪਰੋਂ ਛੱਤ ਤੋਂ ਪਾਣੀ ਟਪਕ ਰਿਹਾ, ਥੱਲੇ ਉਹ ਜਿਹੜਾ ਡਸਟਬਿਨ ਰੂਪੀ ਵੱਡੀ ਬਾਲਟੀ ਜਿਹੀ ਹੁੰਦੀ ਹੈ, ਬਾਲਟਾ ਜਿਹਾ ਹੈ ਪਲਾਸਟਿਕ ਦਾ, ਉਹ ਰੱਖਿਆ, ਉਹ 'ਚ ਪਾਣੀ ਟਪਕ ਰਿਹਾ। ਹੁਣ ਕਹਿੰਦੇ ਠੀਕ ਕਰਾ ਲਿਆ ਜੀ, ਉਹ ਨਾ ਖੁੱਲ੍ਹੀ ਛੱਡੀ ਵੀ ਹੈ ਕਿ ਧੁੱਪ ਛਾਂ ਦੇ ਲਈ ਉੱਥੇ ਜੀ ਕੱਚ ਦਾ ਗਲਾਸ ਵਾਲਾ ਉਹ ਲਾਇਆ ਹੋਇਆ ਤੇ ਉਹਦੇ ਵਿੱਚ ਜਿਹੜੀ ਉਹ ਮਤਲਬ ਲੱਗਦਾ ਹੈ ਸੀਮਿੰਟ ਦੇ ਉਹ ਕੱਚ ਨੂੰ ਜੋੜਨ ਦੇ ਲਈ, ਕਹਿੰਦੇ ਜੀ ਉਹ ਉਤਰ ਉਤਰ ਗਿਆ ਸੀ। ਮੈਂ ਕਹਿੰਦਾ ਕੁਛ ਉਤਰਿਆ ਜਨਾਬ? ਨੌ ਸੌ ਇਕਹੱਤਰ ਕਰੋੜ ਰੁਪਈਆ ਖਰਚਿਆ ਤੁਸੀਂ ਨਵੀਂ ਸੰਸਦ ਤੇ, ਤੇ ਜੇ ਪਹਿਲੇ ਮੀਂਹ 'ਚ ਉਤਰਨ ਲੱਗ ਗਿਆ ਚੀਜ਼ਾਂ ਤੇ ਪਹਿਲੇ ਮੀਂਹ 'ਚ ਚੋਣ ਲੱਗ ਗਈ, ਤਾਂ ਉਹ ਕਦੋਂ ਗਈ ਕਹਾਣੀ ਸਾਲਾਂ ਬੱਧੀ। ਦਸ ਮਈ ਵੀਹ ਸੌ ਵੀਹ ਨੂੰ ਇਸ ਨਵੀਂ ਸੰਸਦ ਦਾ ਨੀਂਹ ਪੱਥਰ ਰੱਖਦੇ ਆ ਮੋਦੀ ਜੀ, ਤੇ ਫਿਰ ਨਿਰਮਾਣ ਕਾਰਜ ਇਹਦਾ ਜਨਵਰੀ ਵੀਹ ਸੌ ਇੱਕੀ 'ਚ ਸ਼ੁਰੂ ਹੁੰਦਾ, ਫਿਰ ਅਠਾਈ ਮਈ ਵੀਹ ਸੌ ਤੇਈ ਨੂੰ ਇਹਦਾ ਉਦਘਾਟਨ ਹੋ ਜਾਂਦਾ ਤੇ ਉੱਨੀ ਸਤੰਬਰ ਵੀਹ ਸੌ ਤੇਈ ਨੂੰ ਇਹਦੇ ਵਿੱਚ ਸੰਸਦੀ ਕੰਮਕਾਜ ਸ਼ੁਰੂ ਹੋ ਜਾਂਦਾ। ਮਤਲਬ ਅਜੇ ਤਾਂ ਸਤੰਬਰ ਵੀਹ ਸੌ ਚੌਵੀ ਵੀ ਨਹੀਂ ਆਇਆ ਸੀ, ਸਾਲ ਪਹਿਲਾਂ ਹੋਣ ਤੋਂ, ਸਾਲ ਪੂਰਾ ਹੋਣ ਤੋਂ ਪਹਿਲਾਂ ਹੀ ਛੱਤ ਟਪਕਣ ਲੱਗੀ ਤੇ ਫਿਰ ਵਿਰੋਧੀਆਂ ਨੂੰ ਤਾਂ ਮੌਕਾ ਮਿਲ ਗਿਆ ਤੇ ਵਿਰੋਧੀਆਂ ਨੇ ਫਿਰ ਸਵਾਲ ਕੀਤੇ। ਕਹਿੰਦੇ ਜਨਾਬ ਬਾਹਰ ਸੰਸਦ ਦੇ ਬਾਹਰ ਪੇਪਰ ਲੀਕ ਹੁੰਦਾ ਤੇ ਸੰਸਦ ਦੇ ਅੰਦਰ ਕਹਿੰਦੇ ਛੱਤ ਲੀਕ ਹੁੰਦੀ ਹੈ। ਸੋ ਰਾਮ ਮੰਦਰ ਤੋਂ ਲੈ ਕੇ ਸੰਸਦ ਤੱਕ ਛੱਤਾਂ ਚੋਣ ਲੱਗੀਆਂ। ਜਨਾਬ ਗੌਰ ਕਰੋ, ਕਿਆ ਨੌ ਸੌ ਇਕਹੱਤਰ ਕਰੋੜ ਰੁਪਈਆ ਕਿਤੇ ਚ ਘਪਲੇ ਦੀ ਮੁਸਕ ਤਾਂ ਨਹੀਂ ਆਉਂਦੀ? ਸੋ ਇਹ ਜਾਂਚ ਦਾ ਵਿਸ਼ਾ।